ਬੇਰੀ ਅਰਨਜੀਤ ਸਿੰਘ ਪਿੰਡੌਲਕ ਬੇਟ ਸਾਡੇ ਜਿਹੜੇ ਚਾਰ ਕਿਸਾਨ ਚੁੱਕੇ ਗਏ ਨੇ ਮਨੋਹਰ ਸਿੰਘ ਕਾਨੂੰਨਾਨ ਕਸ਼ਮੀਰ ਸਿੰਘ ਜਸਬੀਰ ਸਿੰਘ ਤੇ ਇੱਕ ਹੋਰ ਕਿਸਾਨ ਚਾਰ ਕਿਸਾਨ ਚੁੱਕੇ ਗਏ ਨੇ ਤੇ ਜਿਨ੍ਹਾਂ ਦਾ ਵਾਸਤੇ ਆਪਾਂ ਐਸਐਸਪੀ ਦਫ਼ਤਰ ਉਹਨਾਂ ਨਾਲ ਗੱਲ ਕਰਨ ਆਏ ਆ ਅਗਰ ਉਹਨਾਂ ਨੂੰ ਨਾ ਛੱਡਿਆ ਗਿਆ ਤੇ ਫਿਰ ਵੱਡੇ ਲੈਵਲ ਤੇ ਆਪਾਂ ਧਰਨਾ ਲਾ ਕੇ ਉਹਨਾਂ ਨੂੰ ਵੀ ਛਡਾਵਾਂਗੇ ਤੇ ਕੱਲ੍ਹ ਵਾਸਤੇ ਵੀ ਲੋਕਾਂ ਨੂੰ ਲਾਮਬੰਦ ਕਰਾਂਗੇ ਤੇ ਆਪਾਂ ਉੱਥੇ ਵੱਧ ਤੋਂ ਵੱਧ ਪਬਲਿਕ ਲੈ ਕੇ ਜਾਵਾਂਗੇ ਚੰਡੀਗੜ੍ਹ ਕਾਰਨ ਜਿਹੜੀ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਏ ਤੇ ਉਹਨਾਂ ਸਾਡੀ ਗੱਲ ਨਹੀਂ ਸੁਣੀ ਉਹਨਾਂ ਤੇ ਜਾਓ ਜੋ ਕਰਨਾ ਕਰ ਲੋ ਤੇ ਕਿਸਾਨ ਤਿਆਰੀ ਕਰ ਰਹੇ ਹਨ ਉਹ ਆਂਦਾ ਮੈਂ ਧਰਨਾ ਲੱਗਣ ਨਹੀਂ ਦੇਣਾ ਕਿ ਪਬਲਿਕ ਜਿਹੜੀ ਉਹ ਜ਼ੋਰ ਨਾਲ ਪਹੁੰਚੇਗੀ ਹਾਂ ਉਹਨੇ ਅੱਧ ਵਿੱਚ ਮੀਟਿੰਗ ਛੱਡ ਦਿੱਤੀ ਕਿਸਾਨਾਂ ਦੀ ਗੱਲ ਨਹੀਂ ਸੁਣੀ ਜਿਹਦੇ ਕਾਰਨ ਇਹ ਗੱਲ ਚੱਲੀ ਅੱਗੇ ਫਿਰ ਵਡੇ ਲੈਵਲ ਤੇ ਆਪਾਂ ਸੰਘਰਸ਼ ਕਰਾਂਗੇ ਧਰਨੇ ਲਾਵਾਂਗੇ ਪੰਜਾਬ ਪੂਰਾ ਜਾਮ ਕਰਾਂਗੇ ਕਿਉਂਕਿ ਐਸਕੇਐਮ ਦੀ ਕਾਲ ਏ ਤੇ ਹਰ ਇੱਕ ਪਾਸੇ ਪੰਜਾਬ ਜਾਮ ਕੀਤਾ ਜਾਊਗਾ ਤੁਹਾਡਾ ਮੇਰਾ ਸਤਪਾਲ ਸਿੰਘ ਪਿੰਡ ਹੌਲਖਾ ਹਾਂਜੀ ਜਿਹੜੇ ਬੰਦੇ ਚੁੱਕੇ ਗਏ ਇਹਦੇ ਨਾਲ ਧਰਨੇ ਨੂੰ ਕੋਈ ਫਰਕ ਨਹੀਂ ਪਊਗਾ ਹਾਂਜੀ ਧਰਨਾ ਜਿਹੜਾ ਲਿਖਿਆ ਐ ਐਸਕੇਮ ਨੇ ਇਹ ਉਸੇ ਤਰ੍ਹਾਂ ਹੀ ਲੱਗੂਗਾ ਫਿਰ ਵੱਡੀ ਤਦਾਦ ਦੇ ਵਿੱਚ ਉੱਥੇ ਪਬਲਿਕ ਪਹੁੰਚੇਗੀ ਇਹਨਾਂ ਬੰਦਿਆਂ ਦੇ ਚੁੱਕੇ ਜਾਣ ਦੇ ਨਾਲ ਧਰਨੇ ਨੂੰ ਕੋਈ ਵੀ ਫਰਕ ਨਹੀਂ ਪਊਗਾ ਜੇ ਇਹ ਬੰਦੇ ਨਹੀਂ ਅੱਜ ਛੱਡਦੇ ਇਹਦਾ ਕੋਈ ਹੋਰ ਗਲਤ ਜਿਹੜਾ ਵਾ ਸਿੱਟਾ ਨਿਕਲੂਗਾ ਕਿਉਂਕਿ ਅਸੀਂ ਵੱਡੇ ਲੈਵਲ ਤੇ ਕੋਈ ਹਾਈਵੇ ਜਿਹੜਾ ਰੋਕ ਕੇ ਬਵਾਂਗੇ ਇਹ ਪ੍ਰਧਾਨ ਸਾਹਿਬ ਸਾਡੇ ਜੋ ਸਾਨੂੰ ਹੁਕਮ ਲਾਉਣਗੇ ਉਸ ਤਰੀਕੇ ਦੇ ਨਾਲ ਅਸੀਂ ਅੱਗੇ ਜਿਹੜਾ ਵਾ ਕਾਰਵਾਈ ਨੂੰ ਚਲਾਵਾਂਗੇ ਵਾਹਿਗੁਰੂ ਜੀ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਸੋਨੂੰ ਚੱਡਾ ਮਾਝਾ ਕਿਸਾਨ ਸੰਘਾ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੋ ਮੁੱਖ ਮੰਤਰੀ ਨੇ ਅੱਜ ਕੀਤਾ ਇਹ ਬਹੁਤ ਮੇਰੀ ਸਤ ਸੰਗਤ ਸਭਾ ਜੀ ਨਿੰਦਾ ਕਰਦਾ ਇਹਨੂੰ ਪਤਾ ਹੀ ਆ ਵੀ ਇਹ ਤਾਂ ਨਾ ਤੇ ਮੋਦੀ ਸਰਕਾਰ ਨੂੰ ਜਿਹੜਾ ਵਾ 13 ਮਹੀਨੇ ਬੈਠ ਕੇ ਦਿੱਲੀ ਹਰਾ ਕੇ ਆਏ ਆ ਪੰਜਾਬ ਦੇ ਦਾ ਮੁੱਖ ਮੰਤਰੀ ਜੜ ਪੰਜਾਬ ਦੀ ਤੇ ਗੱਲ ਹੀ ਕੋਈ ਨਹੀਂ ਇੱਥੇ ਤਾਂ ਆਣਾ ਜਾਣਾ ਰੋ ਚੰਡੀਗੜਾ ਹੋਏ ਨਾ ਇਹ ਦੱਬਣ ਵਾਲੇ ਨਹੀਂਗੇ ਮੈਂ ਸਿਆਮ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਦਬਾਇਆ ਨਹੀਂ ਜਾਣਾ ਪਿਆਰ ਦਾ ਬੰਨਣ ਵਾਲੇ ਲੋਕ ਵਾ ਮੈਂ ਬੇਨਤੀ ਕਰਦਾ ਵੀ ਸਾਰੇ ਜਿਹੜੇ ਸਾਡੇ ਕਿਸਾਨ ਆ ਗੋ ਸੰਯੁਕਤ ਮੋਰਚੇ ਤੇ ਗ੍ਰਿਫਤਾਰ ਕੀਤੇ ਉਹਨਾਂ ਨੂੰ ਰਿਹਾ ਕਰੋ ਤੇ ਉਹਨਾਂ ਨੂੰ ਟਰਨ ਲਾਉਣ ਦਾ ਤੋ ਉੱਥੇ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਉਹ ਮੰਨੋ ਇਹ ਤੁਹਾਨੂੰ ਤੁਹਾਨੂੰ ਐਮਐਲਏ ਕਰਕੇ ਨਹੀਂ ਦਿੱਤੇ ਵੀ ਜਿਹੜੇ ਲੋਕਾਂ ਨੂੰ ਘਰਾਂ ਕਿਦਾਂ ਜਰਬੰਦ ਕਰੋ ਇਹ ਕਰਕੇ ਬੇਨਤੀ ਆ ਮਾਨ ਸਰਕਾਰ ਨੂੰ ਵੀ ਸਾਡੇ ਜਿਹੜੇ ਬੰਦੇ ਆ ਜਿਹੜੇ ਅਰੈਸਟ ਕੀਤੇ ਉਹਨਾਂ ਨੂੰ ਛੱਡੋ ਨਹੀਂ ਤੇ ਸਾਰੇ ਪੰਜਾਬ ਦੇ ਰੋਡ ਸ਼ਾਮ ਤੱਕ ਜਿਹੜੇ ਜਾਮ ਕਰ ਦੇਾਂਗੇ ਸੰਯੁਕਤ ਮੋਰਚੇ ਵੱਲੋਂ ਇਹ ਕਾਲ ਆ ਚੱਲੀ ਆ ਸਾਰੇ ਪੰਜਾਬ ਦੇ ਜਿਹੜੇ ਰੋਡ ਸ਼ਾਮ ਕਰਾਂਗੇ ਤੇ ਫਿਰ ਮਾਨ ਨੂੰ ਸਰਕਾਰ ਨੂੰ ਜਿਹੜਾ ਘਰੋਂ ਨਿਕਲਣਾ ਉਹ ਬੰਦ ਔਖਾ ਹੋ ਜਾਊਗਾ। ਰਸੀਮ ਸਿੰਘ ਪਿੰਡ ਡੇਰੀਵਾਲ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਉਪਦੇਦਾਰ ਕਾਰਨ ਕੀ ਅਜੀ ਬੰਦੀ ਚੁੱਕਨ ਦਾ ਕਾਰਨ ਇਹ ਹੋਈ ਹੈ ਜੀ ਸਾਡੀ ਪੱਤੀ ਜਥੇ ਬੰਦੀਆਂ ਸੰਯੁਕਤ ਮੋਰਚੇ ਦੀ ਸਾਨੂੰ ਕਾਲ ਹੀ ਕਿ ਜਿਹੜੀਆਂ ਮੰਗਾਂ ਨੇ ਇਹਨਾਂ ਨੂੰ ਮਨਾਉਣ ਵਾਸਤੇ ਜੇ ਸੀਐਮ ਸਾਨੂੰ ਨਹੀਂ ਟਾਈਮ ਦਿੰਦਾ ਤੇ ਅਸੀਂ ਪੰਜ ਫਰੀਕ ਨੂੰ ਜਿਹੜਾ ਵਾ ਚੰਡੀਗੜ੍ਹ ਧਰਨਾ ਲਾਵਾਂਗੇ ਅਣਮਿੱਥੇ ਸਮੇਂ ਦੀ ਹਾਂ ਉਹਦੇ ਵਿੱਚ 3 ਮਾਰਚ ਦਾ ਟਾਈਮ ਰੱਖ ਕੇ ਸੀਐਮ ਨੇ ਸਾਡੀ ਮੀਟਿੰਗ ਸੱਦੀ ਵੀ ਉੱਥੇ ਮੀਟਿੰਗ ਦੇ ਵਿੱਚ ਫੈਸਲਾ ਕਰੋ ਜੇ ਤੁਸੀਂ ਧਰਨਾ ਨਾ ਲਾਓ ਜਿਹਦੇ ਵਿੱਚ ਸਾਡੀਆਂ 14 ਮੰਗਾਂ ਸੀ 14 ਮੰਗਾਂ ਸੀ 6 ਸੱਤਾਂ ਮੰਗਾਂ ਤਾਂ ਕੀ ਗੱਲ ਸੀਮਤ ਹੀ ਰਹੀ ਆ 7 6 ਮੰਗਾਂ ਜਦੋਂ ਦੱਸਿਆ ਉਹਨੂੰ ਤੇ ਸੀਐਮ ਗਰੋਧ ਦੇ ਵਿੱਚ ਭੜਕ ਕੇ ਤੇ ਉੱਠ ਕੇ ਤੁਰ ਪਿਆ ਵੀ ਮੈਂ ਕੋਈ ਮੰਗ ਨਹੀਂ ਮੰਨਦਾ ਤੁਹਾਡੀ ਜਾਓ ਤੁਹਾਡੇ ਕੋਲ ਜੋ ਹੁੰਦਾ ਕਰ ਲਓ ਉਹਦੇ ਤੋਂ ਬਾਅਦ ਦੇ ਵਿੱਚ ਕੁਝ ਸਾਡੇ ਕਿਸਾਨ ਜਿਹੜੇ ਸੀ ਉਹ ਰੁਕੇ ਸੀ ਹਾਂ ਕਿਸਾਨ ਪਵਨ ਉੱਥੋਂ ਚੁੱਕਲੇ ਕੁਝ ਜਿਹੜੇ ਇਹ ਘਰਾਂ ਤੋਂ ਉਹਨਾਂ ਨਜ਼ਰਬੰਦ ਕਰ ਲਿਆ ਤੇ ਅਸੀਂ ਉਹਨਾਂ ਨੂੰ ਛਡਾਉਣ ਵਾਸਤੇ ਇੱਥੇ ਆਪਣਾ ਜਿਹੜਾ ਪ੍ਰਦਰਸ਼ਨ ਕਰਨਾ ਵਾ ਪਹਿਲੋਂ ਗੱਲਬਾਤ ਕਰਾਂਗੇ ਐਸਐਸਪੀ ਦਫ਼ਤਰ ਤੇ ਜੇ ਮਤਲਬ ਸਾਡੀ ਨਹੀਂ ਸੁਣਵਾਈ ਹੁੰਦੀ ਤੇ ਫਿਰ ਅਸੀਂ ਕੋਈ ਹੋਰ ਸਟੈਪ ਚੁੱਕਾਂਗੇ ਉਹਨੂੰ ਸਰਕਾਰ ਜਿਹੜੀ ਹੈ ਮਜਬੂਰ ਕਰਦੀ ਆ ਮਤਲਬ ਜੇ ਸਾਡੇ ਬੰਦੇ ਨਹੀਂ ਖੜਦੇ ਤੇ ਫਿਰ ਅਸੀਂ ਆਪਣੀ ਮਜਬੂਰਤ ਦੌਰ ਦੇ ਉੱਤੇ ਕੋਈ ਨਵਾਂ ਸਟੈਪ ਜੋ ਸਾਨੂੰ ਪ੍ਰਧਾਨ ਸਭਾ ਦਾ ਆਰਡਰ ਹੋਗਾ ਕੋਈ ਰੋਡ ਜਮ ਕਰਨਾ ਪਊ ਜਾਂ ਨੂੰ ਰੋਡ ਜਮ ਕਰਨਾ ਪੈਦਾ ਤੇ ਫਿਰ ਕੱਤੀ ਜੱਥੇਬੰਦੀਆਂ ਪੂਰੇ ਪੰਜਾਬ ਦੇ ਵਿੱਚ ਪੂਰਾ ਹੋਰ ਜੋਰ ਜਿਹੜਾ ਕੋ ਸਾਰੇ ਰੋਡ ਜਮ ਕਰਕੇ ਅਸੀਂ ਆਪਣੇ ਸਾਥੀ ਛਿਡਾਵਾਂਗੇ